ਧਰਤੀ ਦਾ ਕਿਸ ਤਰ੍ਹਾਂ ਅੰਤ ਹੋਣਾ ਹੈ, ਕਿਹੜੇ ਲੋਕ ਖਤਮ ਹੋ ਜਾਣਗੇ, ਕਿਹੜੇ ਬਚਣਗੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਭਵਿੱਖਬਾਣੀ ਦੇ ਅਨੁਸਾਰ ਆਪਾਂ ਕੁਝ ਬੇਨਤੀਆਂ ਆਪ ਜੀ ਦੇ ਸਾਹਮਣੇ ਰੱਖਾਂਗੇ, ਸਤਿਗੁਰੂ ਕਿਰਪਾ ਕਰਨਗੇ। ਸੋ ਪਿਆਰਿਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ। ਪਿਆਰਿਓ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇੱਕੋ ਗੱਲ ਬਾਰ-ਬਾਰ ਕਹਿੰਦੇ ਨੇ ਕਿ ਭਲਿਓ, ਇਹ ਗੱਲ ਯਾਦ ਰੱਖਿਓ ਕਿ ਦੁੱਖ ਜਿਹੜੇ ਨੇ ਨਾ, ਉਹ ਆਉਂਦੇ ਜ਼ਰੂਰ ਨੇ। ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੈ ਜਾਏ ਮਨੁੱਖ। ਦੁੱਖ ਤੇ ਸੁੱਖ ਆਉਂਦੇ ਨੇ, ਇਹ ਮਨੁੱਖ ਨੂੰ ਧਾਰਨ ਕਰਨੇ ਪੈਂਦੇ ਨੇ। ਇਹ ਦੋ ਕੱਪੜੇ ਨੇ, ਕਦੇ ਦੁੱਖਾਂ ਵਾਲੇ ਪਾਉਣੇ ਪੈਂਦੇ ਆ, ਕਦੇ ਸੁੱਖਾਂ ਵਾਲੇ। ਸਾਧ ਸੰਗਤ, ਦੁੱਖ ਤੇ ਸੁੱਖ ਚੱਲਦੇ ਰਹਿੰਦੇ ਨੇ, ਪਰ ਆਪਣੇ ਜੀਵਨ ਨੂੰ ਜਿਹੜਾ ਇਹਨਾਂ ਦੇ ਤੋਂ ਉਪਰਾਮ ਰੱਖਦਾ, ਭਾਵ ਇਹਨਾਂ ਚੀਜ਼ਾਂ ਤੋਂ ਉੱਤੇ ਚੱਕ ਲੈਂਦਾ ਤੇ ਗੁਰੂ ਉਹਨੂੰ ਚੱਕਣ ਦੇ ਵਿੱਚ ਮਦਦ ਕਰਦੇ ਨੇ। ਉਹਦਾ ਮਨ ਇਹਨਾਂ ਚੀਜ਼ਾਂ ਤੋਂ ਉੱਚਾ ਉੱਠ ਖੜ੍ਹਦਾ ਤੇ ਉਹ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਸੁੱਖ ਦੇ ਵਿੱਚ ਪਰਮਾਤਮਾ ਨੂੰ ਭੁੱਲਦਾ ਨਹੀਂ। ਬਸ ਇਹ ਉਹਦੀ ਕਾਮਯਾਬੀ ਦਾ ਰਾਜ ਹੈ ਤੇ ਸਤਿਗੁਰੂ ਕਹਿੰਦੇ ਨੇ ਉਹੀ ਬਚਦੇ ਨੇ, ਦੂਜਿਆਂ ਦਾ ਤੇ ਨਾਸ਼ ਹੋ ਹੀ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਸਾਧ ਸੰਗਤ, ਬੜੇ ਕੁਝ ਲੋਕਾਂ ਦੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਨੇ ਆਖੀਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਹੈ ਕਿ ਪਰਮਾਤਮਾ ਜਿਹੜਾ ਹੈ ਉਹ ਐਡਾ ਕਰੋਪੀ ਵਾਲਾ ਸਮਾਂ ਲਿਆਉਣ ਵਾਲਾ ਹੈ। ਸਾਧ ਸੰਗਤ, ਕਿਹਾ ਜਾ ਰਿਹਾ ਹੈ ਕਿ ਇੱਕ ਵਾਇਰਸ, ਜਿਸ ਤਰ੍ਹਾਂ ਆਪਾਂ ਕਰੋਨਾ ਵਾਇਰਸ ਦੇ ਬਾਰੇ ਸਾਰਿਆਂ ਨੇ ਸੁਣਿਆ, ਇੱਕ ਅਜਿਹਾ ਵਾਇਰਸ ਆਉਣ ਵਾਲਾ ਹੈ ਜਿਹਦੇ ਵਿੱਚ ਬਹੁਤ ਲੋਕਾਂ ਦਾ ਅੰਤ ਹੋ ਜਾਏਗਾ। ਕਰੋਨਾ ਦੇ ਵਿੱਚ ਕੁਝ ਲੋਕਾਂ ਦਾ ਅੰਤ ਹੋਇਆ, ਕੁਝ ਜਾਣ ਬੁੱਝ ਕੇ ਕੀਤਾ ਗਿਆ ਕਰੋਨਾ ਦੀ ਆੜ ਦੇ ਵਿੱਚ, ਕੁਝ ਜਾਣ ਬੁੱਝ ਕੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਸੀ ਐਸੇ ਕਾਰੋਬਾਰ ਜਿਹੜੇ ਸੀ ਉਹ ਚਲਾਏ, ਉਹ ਆਪਾਂ ਸਾਰੇ ਹੀ ਜਾਣਦੇ ਹਾਂ। ਖੈਰ, ਮੈਂ ਬਹੁਤਾ ਇਸ ਵਿਸ਼ੇ 'ਤੇ ਨਹੀਂ ਬੋਲਣਾ। ਕਹਿਣ ਤੋਂ ਭਾਵ ਸਾਧ ਸੰਗਤ, ਕਰੋਨਾ ਵਾਇਰਸ ਵਰਗੀ ਬਿਮਾਰੀ, ਬੰਦੇ ਤੋਂ ਬੰਦੇ ਤੋਂ ਛੂਹਣ ਵਾਲੀ, ਬੰਦੇ ਤੋਂ ਬੰਦੇ ਨੂੰ ਹੋਣ ਵਾਲੀ ਬਿਮਾਰੀ, ਛੂਹਣ ਦੇ ਨਾਲ, ਇੱਕ ਦੂਸਰੇ ਦੇ ਟੱਚ ਦੇ ਵਿੱਚ ਆਉਣ ਨਾਲ, ਸੰਪਰਕ ਦੇ ਵਿੱਚ ਆਉਣ ਨਾਲ, ਸਾਧ ਸੰਗਤ ਇੱਦਾਂ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਉਹ ਸੰਸਾਰ ਦੇ ਵਿੱਚ ਫੈਲਣਗੀਆਂ ਤੇ ਉਹਨਾਂ ਤੋਂ ਬਚਾਅ ਜਿਹੜਾ ਹੈ ਉਹ ਲੋਕਾਂ ਦਾ ਬਹੁਤ ਮੁਸ਼ਕਲ ਹੋਣਾ। ਅੱਧੀ ਦੁਨੀਆ ਦਾ ਜਿਹੜਾ ਖਾਤਮਾ ਉਹ ਹੋਣਾ। ਸਾਧ ਸੰਗਤ, ਅੱਧੀ ਦੁਨੀਆ ਦਾ ਖਾਤਮਾ ਹੋਣਾ। ਮੰਨ ਲਓ ਜੇ ਸਾਡੇ ਮੁਲਕ ਦੀ ਜਿਹੜੀ ਆਬਾਦੀ ਹੈ, ਉਸ ਆਬਾਦੀ ਤੋਂ ਅੱਧੀ ਆਬਾਦੀ ਜਿਹੜੀ ਹੈ ਐਸੇ ਲੋਕਾਂ ਦੇ ਨਾਲ ਖਤਮ ਹੋ ਜਾਣੀ ਹੈ। ਇਹ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਲਈ ਇੱਕ ਚੈਲੰਜ ਹੈ ਜਿਹੜੇ ਲੋਕ ਆਪਣੇ ਆਪ ਨੂੰ ਹੀ ਰੱਬ ਬਣਾ ਕੇ ਬੈਠੇ ਨੇ। ਮੈਂ ਤੇ ਬੇਨਤੀ ਕਰਦਾ ਹੁੰਦਾ, ਜਿਹੜੇ ਬਾਬੇ ਕਹਿੰਦੇ ਤੁਹਾਡਾ ਭਵਿੱਖ ਦੱਸੀਏ, ਜਿਹੜੇ ਬਾਬੇ ਕਹਿੰਦੇ ਆ ਜੀ ਮੈਂ ਤੁਹਾਨੂੰ ਤੁਹਾਡਾ ਭਵਿੱਖ ਬਣਾ ਕੇ ਦਿੰਦਾ, ਉਹਨੂੰ ਬਾਬੇ ਨੂੰ ਕਹੋ ਕਿ ਭਾਈ ਐਸੀਆਂ ਮਹਾਮਾਰੀਆਂ ਆ ਰਹੀਆਂ ਨੇ ਤੇ ਹੁਣ ਤੁਸੀਂ ਉਹਨਾਂ ਤੋਂ ਸਾਡਾ ਬਚਾਅ ਕਰਿਓ। ਸਾਧ ਸੰਗਤ, ਇਸੇ ਤਰ੍ਹਾਂ ਕੋਈ ਮਨੁੱਖ ਟੋਏ ਵਿੱਚ ਡਿੱਗ ਗਿਆ, ਖੂਹ ਦੇ ਵਿੱਚ, ਤੇ ਰਸਤੇ ਵਿੱਚੋਂ ਕੋਈ ਮਾਤਾ ਲੰਘੀ ਜਾਂਦੀ ਸੀ, ਉਹਨੇ ਚਲੋ ਯਤਨ ਕੀਤਾ ਤੇ ਉਹ ਮਾਤਾ ਨੇ ਉਹਨੂੰ ਬਾਹਰ ਕੱਢਿਆ।
ਤੇ ਉਸ ਤੋਂ ਬਾਅਦ ਉਹ ਕਹਿੰਦਾ ਜੀ ਮੈਂ ਲੋਕਾਂ ਦੇ ਭਵਿੱਖ ਦੱਸਦਾ। ਮਾਤਾ ਕਹਿੰਦੀ ਅੰਨ੍ਹਿਆ, ਜੇ ਤੂੰ ਲੋਕਾਂ ਦੇ ਭਵਿੱਖ ਦੱਸਦਾ ਤੈਨੂੰ ਆਪਣਾ ਭਵਿੱਖ ਕਿਉਂ ਨਹੀਂ ਪਤਾ ਲੱਗਿਆ ਵੀ ਮੈਂ ਟੋਏ ਵਿੱਚ ਡਿੱਗਣ ਵਾਲਾ, ਕਿਉਂ ਤੂੰ ਟੋਏ ਵਿੱਚ ਡਿੱਗਿਆ? ਤੇ ਜੇ ਤੂੰ ਟੋਏ ਵਿੱਚ ਡਿੱਗਿਆ ਸੀ ਤੇ ਆਪਣੇ ਆਪ ਨੂੰ ਕਿਸੇ ਤਰ੍ਹਾਂ ਤੂੰ ਬਾਹਰ ਵੀ ਕੱਢ ਦਿੰਦਾ, ਤੈਨੂੰ ਪਤਾ ਹੋਣਾ ਚਾਹੀਦਾ ਸੀ ਵੀ ਅੱਗੇ ਕੌਣ ਆਏਗਾ, ਕੌਣ ਮੈਨੂੰ ਬਚਾਏਗਾ। ਕਹਿਣ ਤੋਂ ਭਾਵ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਵੱਲ ਝਾਤ ਮਾਰਨੀ ਚਾਹੀਦੀ ਹੈ ਕਿ ਪਿਆਰਿਓ, ਅਜਿਹੇ ਲੋਕ, ਪਖੰਡੀ ਲੋਕ ਇੱਥੇ ਬਹੁਤ ਨੇ, ਸ਼ਾਇਦ ਉਹਨਾਂ ਦੇ ਖਾਤਮੇ ਦੇ ਲਈ ਇਹ ਜਿਹੜਾ ਦੁਨੀਆ ਦਾ ਅੰਤ ਹੋਏਗਾ, ਇਹੋ ਜਿਹੇ ਲੋਕਾਂ ਦੀ ਖਾਤਰ ਦੁਨੀਆ ਦਾ ਅੰਤ ਹੋਣਾ। ਮੈਂ ਫਿਰ ਬੇਨਤੀ ਕਰ ਦੇਵਾਂ ਪਿਆਰਿਓ ਕਿ ਜਿਹੜਾ ਸਤਿਗੁਰੂ ਦਾ ਬਚਨ ਹੈ ਨਾ, ਉਹ ਬਚਨ ਬਿਲਕੁਲ ਸੱਚ ਹੋ ਕੇ ਰਹਿਣਾ। ਜੇ ਅੰਤ ਹੋਣਾ ਇਸੇ ਤਰ੍ਹਾਂ ਹੋਣਾ ਤੇ ਅੰਤ ਹੋ ਕੇ ਰਹੇਗਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਤੇ ਪਿਆਰਿਓ, ਜੇ ਅੰਤ ਹੋਣਾ ਨਹੀਂ ਤੇ ਯਾਦ ਰੱਖਿਓ ਫਿਰ ਸਤਿਗੁਰੂ ਦੇ ਹੁਕਮ ਦੇ ਵਿੱਚ ਹੀ ਉਹ ਹੋਏਗਾ। ਇਸ ਕਰਕੇ ਗੁਰੂ ਦੇ ਹੁਕਮ ਦੀ ਆਪਾਂ ਪਾਲਣਾ ਕਰੀਏ, ਉਲੰਘਣਾ ਨਹੀਂ। ਮੈਂ ਫਿਰ ਬੇਨਤੀ ਕਰ ਦੇਵਾਂ ਕਿ ਗੁਰੂ ਨੇ ਇਹ ਬਚਨ ਇਸ ਕਰਕੇ ਕੀਤੇ ਕਿ ਭਲਿਓ ਇਹ ਗੱਲ ਸਾਨੂੰ ਯਾਦ ਹੋਵੇ, ਇਸ ਗੱਲ ਦਾ ਸਾਨੂੰ ਪ੍ਰੋਪਰ ਪੂਰਨ ਗਿਆਨ ਹੋਵੇ ਕਿ ਗੁਰੂ ਜਿਹੜਾ ਹੈ ਉਹ ਪਿਆਰਿਓ, ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਨ। ਸਤਿਗੁਰੂ ਕਹਿੰਦੇ ਜਿਹੜੇ ਕੱਚਿਆਂ ਨਾਲ ਜੁੜੇ ਹੋਏ ਨੇ ਉਹਨਾਂ ਲੋਕਾਂ ਦੇ ਕਰਮ ਵੀ ਕੱਚੇ ਹੋਣਗੇ। ਜਿਹੜੇ ਪੱਕੇ ਗੁਰੂ ਦੇ ਲੜ ਲੱਗ ਜਾਂਦੇ ਨੇ ਉਹਨਾਂ ਨੂੰ ਪਤਾ ਹੈ ਵੀ ਸਾਡਾ ਗੁਰੂ ਸਾਡੀ ਮੰਨੇਗਾ ਜੇ ਅਸੀਂ ਅਰਦਾਸ ਕਰਤੀ ਤੇ ਅਜਿਹਾ ਸਮਾਂ ਵੀ ਟਲ ਸਕਦਾ ਹੈ, ਅਜਿਹਾ ਸਮਾਂ ਟਲੇਗਾ। ਸੋ ਪਿਆਰਿਓ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੀਏ, ਹਰ ਇੱਕ ਦੀ ਸੁੱਖ ਮੰਗਿਆ ਕਰੀਏ। ਇਹ ਨਾ ਹੋਵੇ ਅਸੀਂ ਆਪਣੇ ਲਈ ਭਲਾ ਮੰਗੀਏ, ਦੂਜੇ ਲਈ ਅਸੀਂ ਬੁਰਾ ਮੰਗੀਏ। ਸਾਧ ਸੰਗਤ, ਉਹ ਅਰਦਾਸ ਪ੍ਰਵਾਨ ਨਹੀਂ ਹੁੰਦੀ। ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਨੂੰ ਤਾਕਤ ਦਈਏ, ਹੌਸਲਾ ਦਈਏ, ਗੁਰੂ ਨਾਲ ਜੋੜੀਏ, ਇਹੋ ਹੀ ਅਸਲ ਮਾਇਨਿਆਂ 'ਚ ਸੱਚਾ ਪ੍ਰਚਾਰ ਹੈ। ਕੋਸ਼ਿਸ਼ ਕਰਿਆ ਕਰੀਏ ਆਪਣੇ ਆਪ ਨੂੰ ਬਦਲਣ ਦੀ।